ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਾ ਤਸਕਰੀ ਵਿਰੁੱਧ ਚਲਾਈ ਗਈ ਮੁਹਿੰਮ ਹੇਠ ਅੰਮ੍ਰਿਤਸਰ ਪ੍ਰਸ਼ਾਸਨ ਨੇ ਵੱਡਾ ਐਕਸ਼ਨ ਲੈਂਦਿਆਂ ਛੇਹਰਟਾ ਖੇਤਰ ਦੇ ਘਨੂਪੁਰ ਠੱਠੀ ਮੁਹੱਲੇ 'ਚ ਇੱਕ ਨਸ਼ਾ ਤਸਕਰ ਪਰਿਵਾਰ ਦੀ ਗੈਰ ਕਾਨੂੰਨੀ ਤੌਰ ਤੇ ਬਣਾਈ ਗਈ ਜਾਇਦਾਦ ਨੂੰ ਢਾਹ ਦਿੱਤਾ। ਇਹ ਜਾਇਦਾਦ ਸੁਨੀਤਾ ਪਤਨੀ ਰਜਿੰਦਰ ਸਿੰਘ ਦੀ ਸੀ, ਜੋ ਨਸ਼ਾ ਤਸਕਰੀ ਦੇ ਕਈ ਮਾਮਲਿਆਂ 'ਚ ਦੋਸ਼ੀ ਰਹੇ। ਉਸ ਦਾ ਪਤੀ ਰਜਿੰਦਰ ਸਿੰਘ ਉਰਫ ਰਾਜੂ, ਬੇਟੀ ਸਪਨਾ ਅਤੇ ਪੁੱਤਰ ਮਨਜੀਤ ਸਿੰਘ ਉਰਫ ਮਿੱਠੂ ਵੀ ਐਨਡੀਪੀਐਸ ਐਕਟ ਹੇਠ ਕਈ ਮਾਮਲਿਆਂ ਵਿੱਚ ਫਸੇ ਹੋਏ ਹਨ। ਪੁਲਿਸ ਅੰਕੜਿਆਂ ਮੁਤਾਬਕ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਇਹ ਸਾਲ 1221 ਐਨਡੀਪੀਐਸ ਕੇਸ ਦਰਜ ਕਰਕੇ 2276 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਸ ਦੌਰਾਨ 259 ਕਿਲੋਗ੍ਰਾਮ ਤੋਂ ਵੱਧ ਹੈਰੋਇਨ, 2 ਕਰੋੜ 91 ਲੱਖ ਡਰੱਗ ਮਨੀ ਅਤੇ 103 ਵਾਹਨ ਬਰਾਮਦ ਕੀਤੇ ਗਏ ਹਨ। ਅੰਮ੍ਰਿਤਸਰ ਤੋਂ ਜਸਵੀਰ ਸਿੰਘ ਲਾਲੀ ਦੀ ਖਾਸ ਰਿਪੋਰਟ।
हमारे माननीय मुख्यमंत्री साहब की जो युद्ध नशा विरुद्ध ड्राइव है, उसमें अमृतसर कमिश्नरेट पुलिस ने पहले भी बहुत रिकवरीज की हैं और बहुत बड़ी मात्रा में हीरोइन और बाकी ड्रग्स पकड़ी हैं और बहुत सारे नशा जो स्मगलर्स हैं, उनको पकड़ के अरेस्ट किया गया है। इसके अलावा जो प्रॉपर्टीज़ हैं, वो फ्रीज़ कराई गई हैं through the competent authority in Delhi। उसके अलावा जो डेमोलिशन ड्राइव है, वो 16th ये डेमोलिशन पे हम कमिश्नरेट अमृतसर के एरिया में आए हुए हैं। बेसिकली ये ड्रग स्मगलर्स जो इलीगल कंस्ट्रक्शन करते हैं या जिनके इलीगल तौर पे घर बनाए गए हैं, उनको म्यूनसिपल कॉरपोरेशन की तरफ से नोटिस दे के डेमोलिशन के ऑर्डर किए जाते हैं और पुलिस की जो फोर्स है, उसको रिक्विजिशन किया जाता है। तो मैं खुद आया हूँ, हर जगह जाता हूँ इसलिए कि ताकि ये बहुत लाउड एंड क्लियर मैसेज हम समाज में दे सकें कि इल गॉटन मनी और जो ड्रग मनी से बनाई हुई चीज़, उसका हशर यही होता है। ये बड़ी नोटोरियस फैमिली का घर है जो डिमोलिश हो रहा है आज। राजेंद्र सिंह के ख़िलाफ़ आठ मुकदमे दर्ज हैं, उसकी वाइफ सुनीता के ख़िलाफ़ दो, बेटी सपना के ख़िलाफ़ दो एफआईआर्स हैं और बेटे मंजीत के ख़िलाफ़ भी एक एफआईआर दर्ज है। ये चारों लोग एज ए फैमिली इस काम में पूरी तरह शामिल हैं और ये बड़ा लोगों में इस बात की चर्चा है और सराहना भी है कि पुलिस ने और अथॉरिटीज़ ने ये घर को आज डिमोलिश किया है, because सबको इलाके में मालूम था कि ये घर कैसे बना है। आगे भी ये ड्राइव ऐसी रहेगी। हमारे माननीय मुख्यमंत्री साहब की जो आदेश हैं कि आगे इस ड्राइव को और हमने फोकस और बेटर करना है ताकि मोर विजिबल हो और लोगों में ये लाउड एंड क्लियर मैसेज आए कि अगर आप इल गॉटन मनी से कोई चीज़ करते भी हैं तो आप अल्टीमेटली जेल में पहुंचते हैं और आपकी बनाई हुई चीज़ ऐसे ही बिखर जाती है। ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ। ਪਿਛਲੇ ਸਮੇਂ ਤੋਂ 1 ਜਨਵਰੀ ਤੋਂ ਜੇ ਦੇਖੀਏ ਤਾਂ ਅਸੀਂ 2276 ਬੰਦੇ ਜਿਹੜੇ ਅਰੈਸਟ ਕਰ ਚੁੱਕੇ ਹਾਂ।
260 ਗ੍ਰਾਮ ਦੇ ਕਰੀਬ, 260 ਕਿਲੋ ਦੇ ਕਰੀਬ heroin, 30 kilo opium, 325 narcotic powder ਤੇ ਤਕਰੀਬਨ 3 ਕਰੋੜ ਦੇ ਲਗਭਗ ਜਿਹੜੀ ਡਰੱਗ ਮਨੀ, 103 ਵਹੀਕਲਸ ਬਰਾਮਦ ਹੋਈਆਂ। ਉਹਦੇ ਨਾਲ ਨਾਲ ਫਰੀਜ਼ਿੰਗ ਆਫ ਪ੍ਰਾਪਰਟੀ ਦਾ ਵੀ ਕੰਮ ਚੱਲ ਰਿਹਾ ਔਰ ਕਾਫੀ ਜਿਹੜੇ ਨੋਨ ਸਮਗਲਰਸ ਨੇ ਕਮਰਸ਼ੀਅਲ ਕੁਆਂਟੀਟੀ ਦੇ, ਉਹਨਾਂ ਦੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਉਹਨਾਂ ਦੀਆਂ ਪ੍ਰਾਪਰਟੀਆਂ ਫਰੀਜ਼ ਕਰਾ ਦਿੱਤੀਆਂ ਗਈਆਂ 68F ਦੇ ਵਿੱਚ ਐਨਡੀਪੀਐਸ। ਉਸ ਤੋਂ ਇਲਾਵਾ ਜਿਹੜਾ ਇਲੀਗਲ ਤੇ ਨਾਰਕੋ ਟ੍ਰੇਡ ਦੇ ਰਾਹੀਂ ਇਲੀਗਲ ਪ੍ਰਾਪਰਟੀਆਂ ਬਣਾਈਆਂ ਗਈਆਂ ਔਰ ਇਲੀਗਲ ਤਰੀਕੇ ਨਾਲ ਘਰ ਬਣਾਏ ਗਏ ਨੇ, ਉਹਨਾਂ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਜਦੋਂ ਵੀ ਸਾਡੇ ਤੋਂ ਫੋਰਸ ਰੈਕੁਜੀਸ਼ਨ ਕੀਤੀ ਜਾਂਦੀ ਹੈ ਤੇ ਅਸੀਂ ਉਹਨਾਂ ਨੂੰ ਫੋਰਸ ਮੁਹੱਈਆ ਕਰਦੇ ਹਾਂ ਔਰ ਆਪ ਮੈਂ ਹਰੇਕ ਤਕਰੀਬਨ ਡੈਮੋਲੀਸ਼ਨ ਤੇ ਆਪ ਜਾਈਦਾ, ਸੋ that ਇਹ ਬੜਾ ਕਲੀਅਰ ਮੈਸੇਜ ਆਵੇ ਸਾਰੀ ਸੁਸਾਇਟੀ ਨੂੰ ਕਿ ਇਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਇਹੋ ਜਿਹੀ ਚੀਜ਼ਾਂ ਦੀ। ਅੱਜ ਜਿਹੜਾ ਇੱਥੇ ਆਪਣੇ ਖੰਡ ਵਾਲੇ ਦੇ ਵਿੱਚ ਅਸੀਂ ਆਏ ਹਾਂ, ਥਾਣਾ ਛੇਹਰਟਾ ਦਾ ਏਰੀਆ ਹੈ। ਇੱਥੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਉਹਦੀ ਵਾਈਫ ਹੈ ਸੁਨੀਤਾ, ਉਹਦੇ ਦੋ ਬੱਚੇ ਹੈ ਸਪਨਾ ਤੇ ਮਨਜੀਤ ਮਿੱਠੂ ਬੇਟਾ। ਜੇ ਦੇਖੀਏ, ਸਾਰਾ ਪਰਿਵਾਰ ਹੀ ਇਹਦੇ ਕੰਮ 'ਚ ਲੱਗਿਆ ਹੋਇਆ। ਰਜਿੰਦਰ ਰਾਜੂ ਦੇ ਖਿਲਾਫ 8 ਮੁਕੱਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਵਾਈਫ ਦੇ ਖਿਲਾਫ ਦੋ ਮੁਕੱਦਮੇ ਦਰਜ ਨੇ। ਇਹ ਸਾਰੇ ਥਾਣਾ ਛੇਹਰਟਾ ਦੇ ਵਿੱਚ ਹੀ ਇਹ ਜ਼ਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ, ਕਿਉਂਕਿ ਬਾਰ-ਬਾਰ ਬੇਲ ਤੇ ਆਉਂਦੇ, ਫਿਰ ਇਹ ਕੰਮ ਕਰਨ ਲੱਗ ਜਾਂਦੇ ਆ। ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ, ਉਹਦੇ ਖਿਲਾਫ ਵੀ ਦੋ ਪਰਚੇ ਹੈ। ਇੱਕ ਪਰਚਾ ਮਦਰ, ਸਨ ਤੇ ਡਾਟਰ ਦੇ ਖਿਲਾਫ ਕਾਮਨ ਵੀ ਹੈ ਤੇ ਮਨਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ, ਜਿਹੜਾ ਬੇਟਾ ਹੈ। ਸੋ ਇਹਦੇ ਨਾਲ ਜਿਹੜੀ ਇਹਨਾਂ ਦਾ ਪਿਛੋਕੜ ਜੇ ਦੇਖੀਏ, 2018 ਤੋਂ ਇਹ ਐਕਟਿਵ ਨੇ ਔਰ ਇਸ ਤੇ ਇੰਨੇ ਮੁਕੱਦਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ। ਸੋ ਅੱਜ ਜਿਹੜਾ ਇਹਨਾਂ ਦੇ ਇਲੀਗਲ ਘਰ ਬਣਾਇਆ ਗਿਆ ਸੀ, ਉਹਨੂੰ ਮਿਊਨਿਸਪਲ ਕਾਰਪੋਰੇਸ਼ਨ ਨੇ ਢਾਉਣ ਦੇ ਆਰਡਰ ਕੀਤੇ ਨੇ। ਪੁਲਿਸ ਫੋਰਸ ਸਾਡੇ ਤੋਂ ਮੁਹੱਈਆ ਕਰਾਈ ਗਈ, ਅਸੀਂ ਆਪ ਉੱਥੇ ਖੜ੍ਹੇ ਹਾਂ। ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਔਰ ਵਾਰਨਿੰਗ ਹੈ ਬਾਕੀਆਂ ਵਾਸਤੇ ਕਿ ਜੇ ਤੁਸੀਂ ਕਿਸੇ ਗਲਤ ਕੰਮ ਨਾਲ ਔਰ ਸਪੈਸ਼ਲੀ ਡਰੱਗਸ ਨਾਲ ਇਹ ਕੰਮ, ਮਕਾਨ ਬਣਾ ਵੀ ਲੈਂਦੇ ਹੋ ਤਾਂ ਉਹਦਾ ਹਸ਼ਰ ਇਹੀ ਹੋਏਗਾ। ਸੋ ਮੇਰੀ ਸਾਰਿਆਂ ਨੂੰ ਅਪੀਲ ਹੈ, ਨੌਜਵਾਨਾਂ ਨੂੰ ਵੀ ਤੇ ਸਾਰੇ ਸਮਾਜ ਨੂੰ, ਕਿ ਆਪਣੀ ਮਿਹਨਤ ਦੀ ਕਮਾਈ ਕਰੀਏ। ਉਹਦੇ 'ਚ, ਕਿਰਤ ਕਮਾਈ ਦੇ ਵਿੱਚ ਹੀ ਸਫਲਤਾ ਹੈ, ਉਹਦੇ 'ਚ ਹੀ ਬਰਕਤ ਹੈ ਔਰ ਇਹੋ ਜਿਹੇ ਕੰਮਾਂ ਦਾ ਨਤੀਜਾ ਇਹੀ ਹੁੰਦਾ। ਔਰ ਸਪੈਸ਼ਲੀ ਜਿਹੜੇ ਨੌਜਵਾਨ ਨੇ, ਉਹ ਇਹ ਕੰਮ ਨਾ ਕਰਨ, ਕਿਉਂਕਿ ਇਹਦੇ 'ਚ ਅਲਟੀਮੇਟਲੀ ਉਹਨਾਂ ਦੀ ਆਪਣੀ ਜ਼ਿੰਦਗੀ ਖਰਾਬ ਹੁੰਦੀ ਹੈ। ਜਿਹੜੇ ਇਹਨਾਂ ਨੂੰ ਇਸ ਕੰਮ 'ਚ ਲਾਉਂਦੇ, ਉਹਨਾਂ ਦਾ ਕੁਛ ਨਹੀਂ।